ਹਾਂਜੀ ਸਟਾਰ ਸਿੱਖੀ ਦੀ ਨਿਆਰੀ ਅਤੇ ਬਿਆਰੀ ਹਸਤੀ ਕਾਇਮ ਰੱਖਣ ਲਈ ਸਮੇਂ-ਸਮੇਂ ਤੇ ਸੰਤਾਂ ਨੂੰ ਸਿਪਾਹੀ ਬਣਨਾ ਪਿਆ ਡੰਡੀ ਜਦੋਂ ਵੀ ਕਦੇ ਆਵ ਕੀ ਆਉਦ ਨਿਧਾਨ ਬਣੀ ਹੈ ਤਦ ਹੀ ਖਾਲਸਾਈ ਫੌਜ ਨੇ ਰਣ ਵਿੱਚ ਜੂਝ ਕੇ ਪਹਿਲਾ ਵਰਨ ਕਬੂਲਿਆ ਹੈ ਡੰਡੀ ਇਸ ਸਿਧਾਂਤ ਤੇ ਪੈਰਾ ਦੇਣ ਵਾਲੇ ਸਰਲਥ ਸੂਰਮਾਨੀ ਸਿੱਖ ਇਤਿਹਾਸ ਦੀ ਇਬਾਰਤ ਨਾ ਸਿਰਫ ਆਪਣੇ ਖੂਨ ਨਾਲ ਲਿਖੀ ਸਗੋਂ ਇਸ ਦਾ ਮਾਣ ਵਧਾਉਣ ਲਈ ਸ਼ਹਾਦਤ ਤੇ ਜਾਨ ਵੀ ਪੀਤੇ ਡੰਡੇ ਇਸ ਇਬਾਰਤ ਦਾ ਹੀ ਅਹਿਮ ਅੰਗ ਹੈ ਸਨ 1746 ਵਿੱਚ ਵਾਪ੍ਰਿਆ ਛੋਟਾ ਕੱਲੂਕਾਰਾ ਡੰਡ ਸਿੱਖ ਇਤਿਹਾਸ ਵਿੱਚ ਦੋ ਕੱਲੂਕਾਰਿਆਂ ਦਾ ਵਿਸ਼ੇਸ਼ ਜ਼ਿਕਰ ਕੀਤਾ ਜਾਂਦਾ ਹੈ ਜਿਨ੍ਹਾਂ ਵਿੱਚੋਂ ਇੱਕ ਨੂੰ ਵਟਾ ਅਤੇ ਦੂਸਰੇ ਨੂੰ ਛੋਟਾ ਕੱਲੂਕਾਰਾ ਕਿਹਾ ਜਾਂਦਾ ਹੈ ਡੰਡ ਵਕਤ ਦੇ ਹਾਕਮਾਂ ਅਤੇ ਗੁਰੂ ਘਰ ਦੇ ਦੋਖੀਆਂ ਨੂੰ ਸਿੱਖੀ ਦੀ ਚੜਦੀ ਕਲਾ ਕਦੇ ਰਾਸ ਨਹੀਂ ਆਈ ਅਤੇ ਉਹ ਹਮੇਸ਼ਾ ਹੀ ਇਸ ਨੂੰ ਟਾ ਲਗਾਉਣ ਦੀਆਂ ਚਾਲ ਚੱਲਦੇ ਰਹੇ ਹਨ ਡੰਡੇ ਇਨ੍ਹਾਂ ਚਾਲਬਾਜ਼ਾ ਵਿੱਚ ਹੀ ਲਾਹੌਰ ਦਰਬਾਰ ਨਾਲ ਜੁੜੇ ਦੀਵਾਨ ਲਖਪਤ ਰਾਏ ਅਤੇ ਉਸ ਦਾ ਸਕਾਪਰਾ ਜਸਪਤ ਰਾਏ ਸ਼ਾਮਿਲ ਸਨ ਡੰਡੇ ਸਿੱਲਾ ਗੁਰਦਾਸਪੁਰ ਦੇ ਕਸਬਾ ਕਲਾ ਨੌਰ ਤੇ ਇੱਕ ਖੱਤਰੀ ਭਰਾਵਾਂ ਦੇ ਈਰ ਖਾਲੂ ਅਤੇ ਜ਼ਾਲਮਾਨਾ ਸੁਭਾ ਕਰਨ ਕਹਨੂ ਵਾਲ ਦੀ ਸ਼ੰਭ ਵਿੱਚ ਇੱਕ ਖੂਨੀ ਦੁਖਾਂਤ ਵਾਪਰਿਆ ਜਿਸ ਨੂੰ ਇਤਿਹਾਸ ਵਿੱਚ ਛੋਟੇ ਘੱਲੂ ਕਰ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ ਡੰਡੀ ਪੈਰਾ ਲਾਹੌਰ ਦੇ ਸੂਬੇਦਾਰ ਯਹਿਆ ਖਾਨ ਨੇ ਇਹਨਾਂ ਦੋਵੇਂ ਭਰਾਵਾਂ ਨੂੰ ਵਾਧੂ ਅਧਿਕਾਰ ਦਿੱਤੇ ਹੋਏ ਸਨ ਇਹਨਾਂ ਦੀ ਵਰਤੋਂ ਉਹ ਅਕਸਰ ਮਨ ਮਰਜ਼ੀ ਨਾਲ ਕਰਦੇ ਸਨ ਡੰਡ ਇਸ ਮਰਜ਼ੀ ਤਹਿਤ ਹੀ ਜਸਪਤ ਰਾਏ ਨੇ ਜਜ਼ੀਆ ਵਸੂਲਣਾ ਸ਼ੁਰੂ ਕਰ ਦਿੱਤਾ ਜਸਪਤ ਰਾਏ ਦੀ ਇਸ ਵਧੇਗੀ ਕਾਰਨ ਲੋਕ ਖਾਲਸੇ ਦੀ ਸ਼ਰਨ ਆਉਣ ਲੱਗੇ ਡੰਡੇ ਸੰਮਤ 1803 ਵਿੱਚ ਅមદાવાદ ਦੇ ਗੁਰਦੁਆਰਾ ਰੋੜੀ ਸਾਹਿਬ ਵਿਖੇ ਵਿਸਾਖੀ ਦੇ ਦਿਹਾੜੇ ਤੇ ਸਿੱਖ ਸੰਗਤ ਦਾ ਵਿਸ਼ਾਲ ਇਕੱਠ ਹੋਇਆ ਜਿਹੜਾ ਜਸਪਤ ਰਾਏ ਨੂੰ ਚੰਗਾ ਨਾ ਲੱਗਾ ਡੰਡੇ ਉਸਨੇ ਸੰਗਤ ਨੂੰ ਗੁਰਦਵਾਰਾ ਖਾਲੀ ਕਰਨ ਦਾ ਹੁਕਮ ਦਿੱਤਾ ਸੰਗਤ ਵੱਲੋਂ ਜਵਾਬ ਵਿੱਚ ਕਿਹਾ ਗਿਆ ਕਿ ਉਹ ਕਈ ਦਿਨਾਂ ਤੋਂ ਫਾਕੇ ਹਨ ਪ੍ਰਸ਼ਾਦਾ ਪਾਣੀ ਵੜਾ ਕੇ ਸਵੇਰੇ ਇਥੋਂ ਕੂਚ ਕਰ ਚਾੜਗੇ ਪਰ ਜਸਪਤ ਰਾਏ ਤੇ ਇਸ ਗੱਲ ਦਾ ਕੋਈ ਅਸਰ ਨਾ ਹੋਇਆ ਡੰਡੀ ਉਸਨੇ ਧਾੜ ਇਕੱਠੀ ਕਰਕੇ ਸਿੱਖਾ ਉੱਪਰ ਹਮਲਾ ਕਰ ਦਿੱਤਾ ਨਾ ਚਾਉਂਦਿਆ ਹੋਇਆ ਵੀ ਸਿੱਖਾਂ ਨੂੰ ਇਹ ਲੜਾਈ ਲੜਨੀ ਪਈ ਡਲੀ ਹਾਥੀ ਤੇ ਚੜਿਆ ਜਸਪਤ ਰਾਏ ਸਿੱਖਾਵਲ ਵਾਦੇ ਰਿਹਾ ਸੀ ਉਸ ਦੇ ਵਾਦੇ ਨੂੰ ਠੱਲ ਪਾਉਣ ਲਈ ਭਾਈ ਨਿਬਾਹੁ ਸਿੰਘ ਪੂਰਸ਼ ਦਾ ਸਹਾਰਾ ਲੈ ਕੇ ਹਾਥੀ ਉੱਪਰ ਜਾ ਚੜੇ ਅਤੇ ਉਸਨੇ ਤਲਵਾਰ ਦੇ ਇੱਕੋ ਵਾਰ ਨਾਲ ਜਸਪਤ ਰਾਏ ਦਾ ਸਿਰ ਲਾ ਦਿੱਤਾ ਡੰਡੀ ਜਸਪਤ ਰਾਏ ਦੀ ਮੌਤ ਨਾਲ ਮੁਗਲ ਫੌਜ ਵਿੱਚ ਭਗੜ ਮੱਚ ਗਈ ਅਤੇ ਉਹ ਮੈਦਾਨ ਛੱਡ ਗਈ ਆਪਣੇ ਭਰਾ ਦੀ ਮੌਤ ਦੀ ਖਬਰ ਸੁਣ ਕੇ ਦੀਵਾਰ ਲਖਪਤ ਰਾਏ ਦਾ ਦਿਮਾਗੀ ਤਮ ਵਾਜ਼ਨ ਵਿਗੜ ਗਿਆ ਅਤੇ ਉਸਨੇ ਬਦਲਾ ਲੈਣ ਦੀ ठाਣ ਲਈ ਸਟਾਪ